सोमवार का खास व्रत ये है कि शिव जी का सबसे खास दिन है व्रत रख रखने से सभी मनोकामना पूरी पूरी होती है भगवान शिव प्रसन्न होते हैं शिव जी को जब पाए थे ना तो कठिन तपस्या थी तो इसीलिए जो है सोमवार का व्रत रखा जाता है कि जो भी हम लोग व्रत रखेंगे तो भगवान शिव जल्दी प्रसन्न होते हैं सोमवार के व्रत से बिलोपत्र जो है उनका सबसे खास होता है तो बिलोपत्र लोग सावन में चढ़ाते हैं क्या क्या चीज़ की पूजा होती है यहाँ पे जो है दूध दही घी शक्कर शहद बिलोपत्र ठीक है धतूरा चावल उत्पादी सब कुछ जो चढ़ाया जाता है सभी चीज़ से अभिषेक करते हैं चार बजे से चार बजे से यहाँ जो है लगी हुई भक्तों की लाइन सब चढ़ाई रुद्राभिषेक होने के बाद जो है यहाँ रोज सुबह अभिषेक होता है उसके बाद से जो पट खोल दिए गए हैं तो लाइन लगी हुई है मंदिर कमेटी द्वारा बहुत बढ़िया काम किया जा रहा है जी जब से कमेटी बनी है पूरा तरक्की आप देखोगे कि हॉल बनवा रहे हैं मतलब तरक्की पे तरक्की होते जा रही है ਤੋ ਔਰ ਜੋ ਵੀ ਸੁਵਿਧਾ ਉਪਲਬਧ ਕਰਾਉਣ ਵਾਲੀ ਹੁੰਦੀ ਉਹ ਕਰਵਾਤੀ ਹੈ ਜੈ ਸ਼੍ਰੀ ਰਾਮ ਜੀ ਦੇ ਅਨੁਸਾਰ ਇਹਨੂੰ ਸਾਰੇ ਵਿਸ਼ਵ ਨੂੰ ਮਾਲਕ ਨੇ ਜੈ ਸ਼ੰਕਰ ਦੀ ਅੱਜ ਬੜਾ ਖੁਸ਼ੀਆਂ ਭਰ ਆ ਦੇਣੇ ਆ ਅੱਜ ਪੂਰੇ ਵਿਸ਼ਵ ਦੇ ਵਿੱਚ ਪੁਲੇ ਨਾਲ ਦੀ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਿਰੇ ਵੇਖ ਰਿਹਾ ਕਿ 5 ਵਜੇ ਅਮਰਤਾ ਦੀ ਜੱਤ ਜਿਹੜੇ ਉੱਥੇ ਮਤਲਬ ਕਿ ਜਾਤੁਰ ਗਏ ਹੋ ਉਹ ਉੱਥੇ ਆਰਤੀ ਸੁਣਦੇ ਮੈਨੂੰ ਬੜਾ ਆਨੰਦ ਆਇਆ ਅੱਜ ਮੇਰਾ ਕਲਾ ਨੁਰੂ ਜਿਹੜਾ ਸ਼ਿਵਜੀ ਮਹਾਰਾਜ ਦਾ ਇਹ ਵੀ ਅੱਜ ਅਮਰਦਾਤ ਵਰਗਾ ਲੱਗਣ ਰਿਹਾ ਕੋਈ ਕੁ ਸੰਗਤ ਜਿਹੜੀ ਅਸਵੇ ਦੀ 3 ਵਜੇ ਦੀ ਆਉਂਦੀ ਹੈ ਤੇ ਮੱਥਾ ਟ ਇਹ ਆਪਣੇ ਸਰਬੱਤ ਦੇ ਭਾਣਾਂ ਨਾਲ ਜਿਹੜਾ ਆ ਕੇ ਅੰਦਰ ਜਾਲ ਦਿਲ ਪਤਰੀ ਫੁੱਲ ਜੋ ਵੀ ਨੇ ਕੁਝ ਚੋਲੇ ਹੁੰਦੇ ਨੇ ਮਹਾਰਾਜ ਦੇ ਅਰਪਣ ਕਰਦੇ ਨੇ ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਬਧਾਈ ਦਿਨਾ ਔਰ ਨਾਲ ਹੀ ਇਹ ਪ੍ਰਬੰਧਕ ਬੇਨਤੀ ਕਰਾਂਗਾ ਕਿ ਕੱਲਾ ਮੰਦਰ ਦੀ ਮਰਿਆਦਾ ਨੂੰ ਜਰੂਰ ਬਣਾ ਕੇ ਰੱਖਣ ਸਫਾਈ ਦਾ ਜਰੂਰ ਖਿਆਲ ਰੱਖਣ ਔਰ ਮੈਂ ਇਹ ਚਾਰ ਐਤਵਾਰ ਨੇ ਸੋنگਰ ਆਉਣੇ ਨੇ ਕਿਉਂਕਿ ਇਹ ਜਿਹੜਾ ਸਾਡਾ ਪੁਨਿਆ ਦਾ ਸੋنگਰ ਸੀ ਇਹ ਸਾਡੇ ਲੋਕ ਇਧਰ ਘਟ ਮਨਾਉਂਦੇ ਨੇ ਕਿਉਂਕਿ ਸਾਰੇ ਸ਼ਹਿਰ ਸਿਰ ਪੰਜਾਬ ਦੇ ਸنگਰਾਂ ਤੋਂ ਬਾਹਰ ਜਿਹੜਾ ਨਾ ਸੋنگਰ ਮਨਾਉਂਦੇ ਨੇ ਤੇ ਹੁਣ ਜਿਹੜਾ ਅਗਲੇ ਸੋنگਵਾਰ ਦਸ ਪ ਮੇਟੀ ਲੋ ਹਰ ਚੀ ਦਾ ਬੜੇ ਢੰਗ ਨਾਲ ਸਬੰਧ ਕੀਤਾ ਗਿਆ ਲੰਗਰ ਦਾ ਸ਼ੇਰ ਦਾ ਬਹਿਨ ਦਾ ਸਾਸੰਗ ਦਾ ਔਰ ਸਜਾਵਟ ਦਾ ਤੁਸੀਂ ਦੇਖ ਹੀ ਰਹੇ ਹੋ ਮੈਂ ਤਾਂ ਕੁਝ ਕਹਿਣਾ ਨਹੀਂ ਤੁਸੀਂ ਆ ਵੀ ਦੇਖ ਰਹੇ ਹੋ ਸਜਾਵਟ ਚਾਲੂ ਹੋਈ ਆ ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਚ ਦੁੱਲੰਗ ਦੀ ਤਰ੍ਹਾਂ ਅਡਾਨ ਸਜ ਜਾਊਗਾ ਔਰ ਮੈਂ ਇੱਕ ਬੇਨਤੀ ਕਰਾਂਗਾ ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਲੋਕੀ ਬਾਹਰ ਮੱਥਾ ਜਿਹੜੇ ਬਾਹਰੋਂ ਆਏ ਨੇ ਮੱਥਾ ਟੇਕਣਾ ਉਹਨਾਂ ਨੇ ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ ਹਰ ਦੀ ਭਾਵਨਾ ਪਰ ਮੈਂ ਬੇਨਤੀ ਕਰਾਂਗਾ ਸ਼ਰਵਸ਼ੀਆਂ ਨੂੰ ਵੀ ਦੂਜਿਆਂ ਨੂੰ ਵੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਇੱਕ ਚਾਰ ਸੋਮਵਾਰ ਜਿਹੜੀ ਕਥਾ ਜਿਹ ਉਹ ਬਾਹਰ ਪਰ ਕਮੇਟੀ ਨੇ ਪ੍ਰਬੰਧ ਕੀਤਾ ਟਾਰਬਛਾਏ ਨੇ ਬਾਹਰ ਗਾਣ ਕੇ ਕਥਾ ਕਰਿਆ ਕਰੋ ਤਾਂ ਕਿ ਲੋਕੀ ਹੋਰ ਵੀ ਬਾਹਰ ਆਣ ਕੇ ਸਾਨੂੰ ਕੇਚੀ ਦੀ ਕੰਪਲੇਨਟ ਨਾ ਕਰਨ ਕਿ ਵੇਖੋ ਜੀ ਤੁਹਾਡੇ ਆਪਣੇ ਬੰਦੇ ਅੰਦਰ ਬੈਰ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਤੇ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਉਹਨਾਂ ਕਿ ਫੋਕਤ ਮੈਂ ਉਹਨਾਂ ਦੇ ਪੈਰੀ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੌਂਗਰ ਜਿਹੜੀ ਮੇਰੀ ਬੇਨਤੀ ਮਨਜ਼ੂਰ ਕਰੋ ਕਥਾ ਜਿਹੜੀ ਆਣ ਕੇ ਬਾਹਰ ਕਰੋ ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਂਦੇ ਖੁਸ਼ੀ ਹੋ ਜਾਣ ਸਾਨੂੰ ਕੇਚੀ ਦੀ ਕੰਪਲੇਨਟ ਨਾ ਦੇਣ ਚੱਲਦੀ ਆ ਔਰ ਇੱਥੇ ਇੱਕ ਵੱਡੀ ਚੀਜ਼ ਹੈ ਆ ਕਿ ਜਿਹੜੇ ਲੋਕ ਕਹ ਕਿਹ ਚੀਜ਼ ਦੀ ਗੱਲ ਨਹੀਂ ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਹੈ ਕਲਾਂਗੋ ਦਾ ਜਿਹੜਾ ਵੀ ਹੁੰਦਾ ਬੜੇ ਖੁਸ਼ੀ ਨਾਲ ਜਾਂਦਾ ਬੜੇ ਖੁਸ਼ੀ ਨਾਲ ਹੁੰਦਾ ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ ਕੋਈ ਪੈਸਾ ਨਹੀਂ ਕੋਈ ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ ਲੱਗਦਾ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ ਪਰ ਨਹੀਂ ਉਹਨਾਂ ਲੋਕਾਂ ਨੂੰ ਕੋਈ ਨਹੀਂ ਪੈਸਾ ਦੇਖ ਰਹੇ ਪਿੱਛੇ ਕਾਫੀ ਲੈਣਾ ਲੱਗੀਆਂ ਕਿਹਨੂੰ ਤੋਂ ਸੰਗਟਾਉਣੀ ਚਾਹੀਦੀ ਇਹ ਸਵੇਰ ਤੋਂ 3 ਵਜੇ ਤੋਂ ਨਾ 2 ਵਜੇ ਸਤੈ ਇਹ ਤੋਂ ਮਹਾਰਾ ਸੀਤਾਰ ਮਾਚਰ ਵਾਲੇ ਮਹਾਰਾ ਇਸਰਾਤੀ ਸਰੇ ਦ ਜੀ ਉਹ ਕਮੇਟੀ ਦੀ ਕਮੇਟੀ ਕੋ ਮਾਲਕ ਨਹੀਂ ਇਹ ਤਾਂ ਸ਼ਿਵਜੀ ਮਾਰਾ ਮਾਲਕ ਉਹਨਾਂ ਨਾਲ ਕੋਈ ਇਹ ਚੀਜ਼ ਦੀ ਕਮੀ ਨਹੀਂ ਉਹ ਆ ਆ ਵੀ ਸ਼ੰਭੂ ਨਿਆਰੇ ਸਾਰੇ ਕੰਮ ਆ ਵੀ ਕੀ ਜਾਂਦੇ ਨੇ